ਤੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਲੱਗੇ ਕਿਸ ਨੂੰ ਦੇਣ ਲੱਗੇ ਇਹ ਜੀ ਅਸੀਂ ਅੱਜ ਇੱਕ ਆ ਕੈਂਪੇਨ ਲਾਂਚ ਕਰਨ ਲੱਗੇ ਆ ਜਿਸ ਦਾ ਅਸੀਂ ਨਾਮ ਰੱਖਿਆ ਸਿੱਖਿਆ ਸੰਘਰਸ਼ ਲਹਿਰ ਇਹਦੇ ਵਿੱਚ ਅਸੀਂ ਇੱਕ ਸਿਗਨੇਚਰ ਕੈਂਪੇਨ ਸਟਾਰਟ ਕਰ ਰਹੇ ਹਾਂ ਕਿਉਂਕਿ ਲਹਿਰੇ ਸ਼ਹਿਰ ਦਾ ਜਾਂ ਲਹਿਰੇ ਹਲਕੇ ਦਾ ਸਾਡੇ ਦਾ ਕਿਸੇ ਟਾਈਮ ਤੇ ਐਜੂਕੇਸ਼ਨ ਹੱਬ ਆਫ ਸੰਗਰੂਰ ਕਿਹਾ ਜਾਂਦਾ ਸੀਗਾ ਤੇ ਅੱਜ ਉਸ ਤਰ ਉੱਥੋਂ ਡਿੱਗ ਕੇ ਉਹ ਟੈਗ ਅਸੀਂ ਖੋ ਚੁੱਕੇ ਆਂ ਤੇ ਵਿੱਦਿਆ ਸਾਡਾ ਬਹੁਤ ਇੰਪੋਰਟੈਂਟ ਸਭ ਤੋਂ ਇੰਪੋਰਟੈਂਟ ਅਗਰ ਸਾਡੇ ਕੋਲ ਇਕਲੀ ਕੋਈ ਚੀਜ਼ ਹੈ ਤਾਂ ਉਹ ਵਿੱਦਿਆ ਸਾਡੇ ਬੱਚਿਆਂ ਦੀ ਤੇ ਉਹੀ ਉਹਨਾਂ ਤੋਂ ਕੋਈ ਜਾਵੇ ਸੋ ਇਹ ਸਿਗਨੇਚਰ ਕੈਂਪੇਨ ਰਾਹੀਂ ਅਸੀਂ ਤਿੰਨ ਮੰਗਾਂ ਰੱਖੀਆਂ ਨੇ ਜੀ ਜਿਹਦੇ ਵਿੱਚ ਦੋ ਮੰਗਾਂ ਤਾਂ ਲਹਿਰਾ ਸੈਂਟ੍ਰਿਕ ਨੇ ਜਿਹੜੀ ਤੀਸਰੀ ਮੰਗ ਹੈ ਉਹ ਸ਼ਾਇਦ ਸਾਰੇ ਪੰਜਾਬ 'ਚ ਹੀ ਲਾਗੂ ਹੋ ਜੇ ਤਾਂ ਜ਼ਿਆਦਾ ਬੈਟਰ ਰਹੂਗਾ ਸੋ ਮੈਂ ਪਹਿਲਾਂ ਤੀਜੀ ਮੰਗ ਤੋਂ ਸ਼ੁਰੂ ਕਰਦਾ ਜੋ ਸਾਡੇ ਸਕੂਲਾਂ ਦੇ ਬੱਚਿਆਂ ਦੀ ਸਥਿਤੀ ਹੈ ਕਿਉਂਕਿ ਸਾਰੀ ਸਾਡੀ ਵਿੱਦਿਆ ਦਾ ਲੈਵਲ ਸਕੂਲ ਲੈਵਲ ਤੋਂ ਸ਼ੁਰੂ ਹੋਣਾ ਹੈ ਅੱਜ ਪਿੰਡਾਂ ਦੇ ਵਿੱਚ ਇਹ ਮੁਸ਼ਕਿਲ ਆ ਰਹੀ ਹੈ ਜਿਹੜੇ ਪਿੰਡ ਜਾਓ ਸਕੂਲ ਅਪਗ੍ਰੇਡ ਕਰਨ ਦੀ ਮੰਗ ਆਉਂਦੀ ਹੈ ਚਲੋ ਸਰਕਾਰ ਦੀਆਂ ਕੋਈ ਸ਼ਰਤਾਂ ਕਰਕੇ ਅਪਗ੍ਰੇਡ ਹੋ ਸਕਦੇ ਆ ਨਹੀਂ ਹੋ ਸਕਦੇ ਵੈਸੇ ਤਾਂ ਮੈਨੂੰ ਲੱਗਦਾ ਹਰ ਪਿੰਡ 'ਚ 12ਵੀਂ ਦਾ ਸਕੂਲ ਹੋਣਾ ਚਾਹੀਦਾ ਸਰਕਾਰ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਪਰ ਜਿੰਨਾ ਚਿਰ ਤੱਕ ਨਹੀਂ ਹੁੰਦਾ ਸਾਡੇ ਬੱਚਿਆਂ ਨੂੰ ਜੇ ਕਿਤੇ 4 ਕਿਲੋਮੀਟਰ 10 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ ਤਾਂ ਪਿੰਡਾਂ ਦੇ ਵਿੱਚ ਸਾਧਨ ਹੀ ਨਹੀਂ ਹੈਗੇ ਖਾਸ ਤੌਰ ਤੇ ਗਰੀਬ ਜਨਤਾ ਕੋਲੇ ਵੀ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸੇਫਲੀ ਭੇਜ ਸਕਣ ਖਾਸ ਤੌਰ ਤੇ ਬੇਟੀਆਂ ਨੂੰ ਅਸੀਂ ਕਰੋੜੇਵਾਲ ਪਿੰਡ ਦੇ ਵਿੱਚ ਗਏ ਸੀ ਉਹ ਕਹਿੰਦੇ ਜੀ 9-9 ਸਾਲ ਦੀ ਬੱਚੀਆਂ ਨੂੰ 6 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਸਾਡੇ ਕੋਈ ਬੱਸ ਦਾ ਸਾਧਨ ਨਹੀਂ ਸੋ ਸਭ ਤੋਂ ਪਹਿਲੀ ਸ਼ੁਰੂਆਤ ਇੱਥੋਂ ਹੋਊਗੀ ਕਿਉਂਕਿ ਲੋਕ ਕਈ ਵਾਰੀ ਬੱਚਿਆਂ ਨੂੰ ਪੜ੍ਹਨੋਂ ਐਸੇ ਗੱਲ ਦੇ ਮਾਰੇ ਹਟਾ ਲੈਂਦੇ ਵੀ ਜਿੰਨਾ ਚਿਰ ਤੱਕ ਕਿਸੇ ਵੀ ਪਿੰਡ ਦਾ ਸਕੂਲ 12ਵੀਂ ਦਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਬੱਚਿਆਂ ਨੂੰ ਸਕੂਲ ਤੱਕ ਛੱਡਣ ਦਾ ਤੇ ਵਾਪਸ ਲੈ ਕੇ ਆਉਣ ਦਾ ਸੇਫ ਇੰਤਜ਼ਾਮ ਸਰਕਾਰ ਨੂੰ ਕਰਕੇ ਦੇਣਾ ਚਾਹੀਦਾ ਚਾਹੇ ਉਹ ਸਕੂਲ ਵੈਨਾਂ ਲਾਵੇ ਚਾਹੇ ਉਹ ਕੋਈ ਮਿੰਨੀ ਬੱਸਾਂ ਦੇ ਰੂਟ ਐਸ ਟਾਈਪ ਦੇ ਟਾਈਮ ਬਣਾਵੇ ਜੋ ਉਪਰ ਅੱਲਾ ਸਰਕਾਰ ਕਰ ਸਕਦੀ ਹੈ ਉਹ ਕਰਕੇ ਇਹਦਾ ਇਮੀਡੀਏਟਲੀ ਫਿਕਸ ਕਰਨਾ ਚਾਹੀਦਾ ਵਿਦਨ ਫਿਊ ਡੇਜ਼ ਕੋਈ ਬਾੜਾ ਲੰਬਾ ਚੌੜਾ ਕੰਮ ਨਹੀਂ ਦੋ ਚਾਰ ਰੂਟ ਇਧਰ ਉਧਰ ਕਰਨੇ ਆ ਤੇ ਹਰ ਪਿੰਡ ਦੇ ਵਿੱਚ ਦੀ ਬੱਸ ਉਸ ਟਾਈਮ ਤੇ ਗੁਜ਼ਰ ਸਕਦੀ ਹੈ ਨਹੀਂ ਤਾਂ ਸਕੂਲ ਵੈਨਾਂ ਵੀ ਲੱਗ ਸਕਦੀਆਂ ਜੇ ਅਸੀਂ ਸੈਂਕੜੇ ਕਰੋੜ ਰੁਪਏ ਆਪਣੀ ਮਸ਼ਹੂਰੀ ਤੇ ਲਾ ਸਕਦੇ ਹਾਂ ਤਾਂ ਆਈ ਥਿੰਕ ਸਾਡੇ ਭਵਿੱਖ ਤੇ ਅਸੀਂ ਚੰਦ ਕਰੋੜ ਰੁਪਏ ਜ਼ਰੂਰ ਲਾ ਸਕਦੇ ਹਾਂ ਉਸ ਤੋਂ ਬਾਅਦ ਆ ਜਾਂਦੇ ਆ ਜੀ ਸਾਡੀ ਜਿਹੜੀ ਲਹਿਰੇ ਸੈਂਟ੍ਰਿਕ ਪ੍ਰੋਬਲਮਸ ਹੈਗੀਆਂ ਸਾਡੇ ਇੱਥੇ ਦੋ ਮੁੱਖ ਦਾਰੇ ਵੈਸੇ ਤਾਂ ਬੜੀਆਂ ਪ੍ਰੋਬਲਮਸ ਨਹੀਂ ਐਜੂਕੇਸ਼ਨ ਨੂੰ ਲੈ ਕੇ ਪਰ ਦੋ ਮੁੱਖ ਦਾਰੇ ਬੀਬ ਕਰਕੇ ਗਏ ਸੀ ਇੰਤਜ਼ਾਮ ਜੀ ਨੇ ਸਾਡੇ ਲਹਿਰੇ ਦਾ ਨੁਹਾਰ ਬਦਲਦੀ ਸੀ ਇਹਦਾ ਟੈਗ ਆ ਗਿਆ ਸੀ এডਿਕੇਸ਼ਨ ਹੱਬ ਆਫ ਸੰਗਰੂਰ ਜਿਹਦੇ ਵਿੱਚ ਸਭ ਤੋਂ ਪਹਿਲਾਂ ਸੀ ਬਾਬਾ ਹੀਰਾ ਸਿੰਘ ਪੱਠਲ ਇੰਜੀਨੀਅਰਿੰਗ ਕਾਲਜ ਜਿਹਦੇ ਵਿੱਚ ਲਗਭਗ 2-3000 ਬੱਚਾ ਉਸ ਵੇਲੇ ਇੱਥੇ ਪੜਦਾ ਸੀ ਪੂਰੇ ਦੇਸ਼ ਚੋਂ ਬੱਚੇ ਇੱਥੇ ਆਉਂਦੇ ਸੀ ਤੇ ਸ਼ਹਿਰ ਦਾ ਇਲਾਕੇ ਦਾ ਉਹਦੇ ਨਾਲ ਇਕਨੋਮਿਕ ਆਰਥਿਕ ਵਿਕਾਸ ਵੀ ਬਹੁਤ ਵੱਡਾ ਹੋ ਰਿਹਾ ਸੀ ਜਿਹਨੂੰ ਉਸ ਤੋਂ ਬਾਅਦ ਦੀਆਂ ਸਰਕਾਰਾਂ ਨੇ ਕਿਉਂਕਿ ਬੀਬੀ ਪੱਠਲ ਸਰਕਾਰਾਂ ਦੇ ਵਿੱਚ ਨਹੀਂ ਰਹੇ ਅਨਫੋਰਚਨਿਟਲੀ ਜਦੋਂ ਕਾਂਗਰਸ ਦੀ ਸਰਕਾਰ ਆਈ 2017 ਚ ਉਹਦੇ ਵੀ ਅਸੀਂ ਹਾਰ ਗਏ ਸੋ ਕਿਸੇ ਨੇ ਸਾਂਹਿਆ ਨਹੀਂ ਸਾਹਾਂ ਤੇ ਚੱਲਦਾ ਆ ਰਿਹਾ ਸੀ ਐ ਸਰਕਾਰ ਨੇ ਆ ਕੇ ਉਹਦੇ ਤੇ ਜਮਾ ਹੀ ਮੋਹਰ ਲਾ ਕੇ ਉਸ ਨੂੰ ਠੱਪ ਕਰਕੇ ਬੰਦ ਕਰਤਾ ਤੇ ਉਸ ਹੱਸਦੇ ਵਸਦੇ ਕਾਲਜ ਨੂੰ ਇੱਕ ਦਫ਼ਤਰ ਬਣਾਉਣ ਦੀ ਯੋਜਨਾ ਬਣਾ ਲਈ ਕਹਿੰਦੇ ਜੀ ਅਸੀਂ ਉਹ ਓਪਨ ਯੂਨੀਵਰਸਿਟੀ ਖੋਲਣਾ ਕਿ ਮੈਂ ਜਾ ਕੇ ਦੇਖ ਕੇ ਆਇਆ ਜੀ ਓਪਨ ਯੂਨੀਵਰਸਿਟੀ ਇੱਕ 10x10 ਕਮਰਾ ਉਹ ਕਹਿੰਦੇ ਜੀ ਸਾਡੇ ਲਈ ਵਾਧੂ ਹੈ ਕਿਉਂਕਿ ਸਾਡੀ ਯੂਨੀਵਰਸਿਟੀ ਚ ਨਾ ਕਦੇ ਕੋਈ ਬੱਚਾ ਆਉਂਦਾ ਨਾ ਕਦੇ ਕੋਈ ਕਲਾਸ ਲੱਗਦੀ ਹੈ ਨਾ ਕਦੇ ਕੋਈ ਪੜ੍ਹਾਈ ਹੁੰਦੀ ਹੈ ਤਾਂ ਸਿਰਫ ਇੱਕ ਦਫ਼ਤਰ ਚਾਹੀਦਾ ਸਾਨੂੰ ਜਿੱਥੇ ਬੈਠ ਕੇ ਅਸੀਂ ਮਾਰਕ ਸ਼ੀਟਾਂ ਤਿਆਰ ਕਰਨੀਆਂ ਹਨ ਅਸੀਂ ਚਾਹੁੰਦੇ ਆ ਵੀ ਉਹ ਬਾਬਾ ਹੀਰਾ ਸਿੰਘ ਪਠੱਲ ਨੂੰ ਦੁਆਰ ਤੋਂ ਹਰਿਆ ਭਰਿਆ ਕਰਿਆ ਜਾਵੇ ਇੰਨਾ ਪੈਸਾ ਲਾ ਕੇ ਜ਼ਮੀਨ ਐਡੀ ਸਾਡੇ ਕੋਲੇ ਹੈਗੀ ਐ ਉੱਥੇ ਅੱਜ ਕੌਂ ਬੋਲਦੇ ਆ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਖਬਰ ਪੜ੍ਹੀ ਸੀ ਜੀ ਜਿਹਦੇ ਅੰਦਰ ਸਰਕਾਰ ਨੇ ਕਿਹਾ ਸੀ ਜੀ ਅਸੀਂ 16 ਮੈਡੀਕਲ ਕਾਲਜ ਖੋਲਣਾ ਚਾਹੁੰਦੇ ਆ ਪਰ ਪੈਸੇ ਦੀ ਕਮੀ ਕਰਕੇ ਅਸੀਂ ਖੋਲ ਨਹੀਂ ਪਾ ਰਹੇ ਪੈਸਾ ਸਭ ਤੋਂ ਵੱਧ ਇੱਕ ਪ੍ਰੋਜੈਕਟ ਦੇ ਵਿੱਚ ਜੀ ਜ਼ਮੀਨ ਐਕਵਾਇਰ ਕਰਨ ਨੂੰ ਲੱਗਦਾ ਹੈ ਬਿਲਡਿੰਗ ਨੂੰ ਲੱਗਦਾ ਸਾਡੇ ਕੋਲੇ ਬਾਬਾ ਹੀਰਾ ਸਿੰਘ ਪਠੱਲ ਕਾਲਜ ਦੇ ਵਿੱਚ ਦੋਨੇ ਹੈਗੀਆਂ ਹਸਪਤਾਲ ਦੀ ਲੋੜ ਹੁੰਦੀ ਐ ਲਰੇ ਦੇ ਵਿੱਚ ਹਸਪਤਲ ਵੀ ਬਹੁਤ ਵੱਡਾ ਸਾਡੀ ਸਰਕਾਰ ਵੇਲੇ ਅਸੀਂ ਸੈਂਟਰ ਤੋਂ ਬਣਵਾ ਕੇ ਦੇ ਕੇ ਗਏ ਸੀਗੇ ਜਿਸ ਨੂੰ ਅੱਜ ਖੰਡਰ ਵਾਂਗੂ ਹੀ ਬਣਿਆ ਪਿਆ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਪਰ ਉਸ ਹਸਪਤਲ ਕੋਲੇ ਜ਼ਮੀਨ ਹਲੇ ਵੀ ਬਾਧੂ ਪਈ ਹੈ ਜੇ ਹੋਰ ਵਿੰਗ ਬਣਾਉਣ ਦੀ ਲੋੜ ਹੋਵੇ ਤਾਂ ਸਾਡੇ ਕੋਲੇ ਜ਼ਮੀਨ ਦੀ ਕੋਈ ਕਮੀ ਨਹੀਂ ਹੈ ਜੋ ਪਹਿਲਾਂ ਤਾਂ ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਵੀ ਇਸ ਨੂੰ ਇੱਕ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਕਰਿਆ ਜਾਵੇ ਨਾਲੇ ਸਰਕਾਰ ਦੀ ਸ਼ਰਤ ਪੂਰੀ ਹੁੰਦੀ ਹੈ ਨਾਲੇ ਲੋਕਾਂ ਨੂੰ ਪੂਰੇ ਫਾਇਦਾ ਹੋਵੇ ਚਲੋ ਜੇ ਕਿਸੇ ਕਾਰਨ ਕਰਕੇ ਜਮਾ ਹੀ ਅਸੀਂ ਹੋ ਹੀ ਨਹੀਂ ਸਕਦਾ ਪੋਸੀਬਲ ਹੀ ਨਹੀਂ ਸਰਕਾਰ ਸਾਨੂੰ ਦੱਸਦੀ ਆ ਕੇ ਵੀ ਹਰੇ ਇਹ ਹੋ ਨਹੀਂ ਸਕਦਾ ਅਸੀਂ ਪੂਰੇ ਪ੍ਰਾਣਾਲੇ ਕਰ ਲੇ ਤਾਂ ਫਿਰ ਉਰੇ ਇੱਕ ਲਾਅ ਯੂਨੀਵਰਸਿਟੀ ਬਣਾ ਦਿੱਤੀ ਜਾਵੇ ਅੱਜ ਲਾਅ ਪਿੰਡ ਪਿੰਡ ਦੇ ਵਿੱਚੋਂ ਸਾਡੇ ਬੱਚੇ ਲਾਅ ਕਨੀ ਅਟ੍ਰੈਕਟ ਹੋ ਰਹੇ ਆ ਡਿਮਾਂਡ ਹੈ ਉਸ ਦੀ ਜੇ ਉਹ ਵੀ ਨਹੀਂ ਹੋ ਸਕਦਾ ਤਾਂ ਤੀਸਰਾ ਕੋਈ ਨਾ ਕੋਈ ਹੋਰ ਹੈ ਜャ ਸਬਜੈਕਟ ਜਿਵੇਂ ਕੰਪਿਊਟਰ ਸਾਇੰਸ AI ਟੈਕਨੋਲੋਜੀ ਜਿਹਦੀ ਅੱਜ ਡਿਮਾਂਡ ਹੈ ਸਰ ਦੇਲਾਸੀਹਾ ਪਿੰਡ ਦੇ ਵਿੱਚ ਬੀਬੀ ਜੀ ਨੇ ਜਾਣ ਤੋਂ ਪਹਿਲਾਂ ਇੱਕ ਯੂਨੀਵਰਸਿਟੀ ਦਾ ਨੇਬਰੂਡ ਕੈਂਪਸ ਬਣਵਾਇਆ ਸੀ ਅਕਾਲੀ ਪੂਲਾ ਸਿੰਘ ਜੀ ਦੇ ਨਾਮ ਤੇ ਸੀਗਾ ਉਸ ਦੇ ਲਈ ਤਕਰੀਬਨ 80-90 ਕਿੱਲੇ ਜ਼ਮੀਨ ਤਿੰਨ ਪਿੰਡਾਂ ਨੇ ਰਲ ਕੇ ਉਹ ਵੀ ਦੇਤੀ ਸੀ ਜਿਹੜਾ ਪੈਸਾ ਚਾਹੀਦਾ ਸੀ ਉਹਦੇ ਲਈ ਗ੍ਰਾਂਟ ਵੀ ਆ ਗਈ ਸੀ ਜਿਹੜੀਆਂ ਅਪਰੂਵ ਲਾ ਵਗੈਰਾ ਕਰਕੇ ਕਿਹੜਾ ਕਲਾਸਾਂ ਵੀ ਸ਼ੁਰੂ ਕਰਾਤੀਆਂ ਸੀ ਟੈਂਪਰੇਰੀ ਸਾਨੂੰ ਇਹ ਸੀ ਵੀ ਅਗਲੀ ਸਰਕਾਰ ਆ ਕੇ ਕਿਤੇ ਕੋਈ ਰੋਕ ਕੋਈ ਬਹਾਨਾ ਨਾ ਲਾ ਦੇ ਤਾਂ ਇੱਕ ਟੈਂਪਰੇਰੀ ਕਲਾਸਾਂ ਵੀ ਸ਼ੁਰੂ ਹੋ ਗਈਆਂ ਸੀ ਪਰ ਅਨਫੋਰਚਨਟਲੀ ਉਹ ਪ੍ਰੋਜੈਕਟ ਉੱਥੇ ਦਾ ਉੱਥੇ ਹੀ ਖੜਾ ਹੈ ਬਲਕਿ ਜਿੱਥੇ ਪਹਿਲਾਂ ਕਲਾਸਾਂ ਲੱਗਦੀਆਂ ਸੀ ਉੱਥੋਂ ਵੀ ਹਟਾ ਕੇ ਹੁਣ ਸੁਣਿਆ ਕਿ ਇੱਕ ਮੈਰਿਜ ਪੈਲੇਸ ਦੇ ਵਿੱਚ ਹੈ ਕਲਾਸਾਂ ਲੱਗ ਰਹੀਆਂ ਨੇ ਬੱਚਿਆਂ ਦੀ ਸੋ ਉਹ ਇੱਕ ਐਡਾ ਵੱਡਾ ਬੂ ਸਾਡੇ ਇਲਾਕੇ ਲਈ ਹੋ ਸਕਦਾ ਸੀ ਜਿਹਨੂੰ ਠੱਪ ਕਰਿਆ ਪਿਆ ਸੋ ਸਾਡੀ ਇਹੀ ਮੰਗ ਹੈ ਵੀ ਜਦੋਂ 2007 ਦੀ ਸਰਕਾਰ ਵਲੇ ਅਸੀਂ ਜ਼ਮੀਨ ਪੈਸਾ ਸਭ ਕੁਝ ਦੇਖ ਕੇ ਗਏ ਹਾਂ ਤਾਂ ਉਹ ਪ੍ਰੋਜੈਕਟ ਨੂੰ ਅਮਲੀ ਜਾਮਾ ਪਨਾਇਆ ਜਾਵੇ ਜਿਹੜੀ ਉਹਨ ਸਰਕਾਰ ਐਜੂਕੇਸ਼ਨ ਦੇ ਨਾਮ ਤੇ ਵੋਟਾਂ ਲੈ ਕੇ ਆਈ ਅਸੀਂ ਉਮੀਦ ਕਰਦੇ ਹਾਂ ਵੀ ਇਹ ਉਹੀ 100 ਕਿੱਲੇ ਦੇ ਵਿੱਚੋਂ ਇੱਕ ਵਧੀਆ ਕਹਿੰਦਾ ਘਾਉਂਦਾ ਯੂਨੀਵਰਸਿਟੀ ਕੈਂਪਸ ਚੱਲਦਾ ਹੋਵੇ ਤਾਂ ਕਿ ਸਾਡੇ ਬੱਚਿਆਂ ਨੂੰ ਵੀ ਪੜ੍ਹਾਈ ਮਿਲ ਸਕੇ ਸਾਡੇ ਸਾਰੇ ਇਲਾਕੇ ਨੂੰ ਵੀ ਇਸ ਦਾ ਮਿਲ ਸੋ ਇਹ ਤਿੰਨ ਸਾਡੀਆਂ ਮੁੱਖ ਮੰਗਾਂ ਨੇ ਜੀ ਹਰ ਪਿੰਡ ਦੇ ਵਿੱਚ ਸਕੂਲ ਬਸਾਂ ਬਾਬਾ ਹੀਰਾ ਸਿੰਘ ਪਠੜ ਕਾਲਜ ਨੂੰ ਦੁਆਰ ਤੋਂ ਵਿੱਚ ਸਤਿਕਾਰਨਾ ਤੇ ਦੇਲਾ ਸਿੰਘਾ ਯੂਨੀਵਰਸਿਟੀ ਵਾਲੀ ਜਿਹੜੇ ਕਾਲੀਪੂਲਾ ਸਿੰਘ ਜੀ ਦੇ ਨਾਮ ਤੇ ਬਣਿਆ ਕੈਂਪਸ ਹੈ ਉਸ ਨੂੰ 100 ਏਕੜ ਦਾ ਜੋ ਸੁਪਨਾ ਸੀਗਾ ਕੈਂਪਸ ਦਾ ਉਸ ਨੂੰ ਅਮਲੀ ਜਾਮਾ ਪਣਾਉਣ ਲਈ ਅਸੀਂ ਇਹ ਕੈਂਪੇਨ ਸ਼ੁਰੂ ਕਰੀਆ ਸੀ ਸਾਡੇ ਲਹਿਰੇ ਦੇ ਕੋਨੇ-ਕੋਨੇ ਤੱਕ ਜਾਵਾਂਗੇ ਹਰ ਪਿੰਡ ਹਰ ਵਾਰਡ ਦੇ ਹਰ ਘਰ ਦਾ ਦਰਵਾਜ਼ਾ ਖੜਕਾਵਾਂਗੇ ਉਹਨਾਂ ਨੂੰ ਜਾ ਕੇ ਅਸੀਂ ਇਹ ਗੱਲ ਦੱਸਾਂਗੇ ਤੇ ਉਮੀਦ ਕਰਦੇ ਹਾਂ ਸਾਨੂੰ ਸਾਰੇ ਸਾਥੀਆਂ ਦਾ ਸਾਰੀ ਪਬਲਿਕ ਦਾ ਸਾਥ ਮਿਲੂਗਾ ਉਸ ਤੋਂ ਬਾਅਦ ਫਿਰ ਇਹ ਜਿਹੜੀ ਲੋਕਾਂ ਦੇ ਸਾਈਨ ਕਰੀ ਵੀ ਕਾਪੀ ਲੋਕਾਂ ਦੀ ਭਾਵਨਾਵਾਂ ਅਸੀਂ ਬਕਾਦਾ ਬਾਅਦ ਸਰਕਾਰ ਕੋਲੇ ਵੀ ਪਹੁੰਚਾਵਾਂਗੇ ਸੀਐਮ ਸਾਹਿਬ ਤੋਂ ਵੀ ਅਸੀਂ ਟਾਈਮ ਮੰਗਾਂਗੇ ਗਵਰਨਰ ਸਾਹਿਬ ਤੋਂ ਵੀ ਮੰਗਾਂਗੇ ਹਰ ادارے ਕੋਲੇ ਜਾ ਕੇ ਦਰਵਾਜ਼ਾ ਖੜਕਾਵਾਂਗੇ ਤੇ ਜੇ ਸਾਨੂੰ ਉੱਥੇ ਵੀ ਫਿਰ ਇਨਸਾਫ ਨਾ ਮਿਲਿਆ ਤਾਂ ਫਿਰ ਅਗਲੀ ਰਣਨੀਤੀ ਜਿਵੇਂ ਸਾਥੀ ਤੈਅ ਕਰਨਗੇ ਜਿਵੇਂ ਇਲਾਕਾ ਤੈਅ ਕਰੂਗਾ ਉਸ ਤਰੀਕੇ ਤੇ ਕਰਾਂਗੇ ਪਰ ਸਿੱਖਿਆ ਨੂੰ ਬਚਾ ਕੇ ਛੱਡਾਂਗੇ ਸਾਡੇ ਬੱਚਿਆਂ ਦਾ ਭੁੱਖ ਨਾਲ ਖਲਵਾੜ ਨਹੀਂ ਹੁੰਦਾ